ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। Ravneet Bittu ਕਾਂਗਰਸ ਦੇ ਲੋਕ ਸਭਾ ਮੈਂਬਰ ਨੇ, ਉਹਨਾਂ ਵੱਲੋਂ ਮੁੜ ਤੋਂ ਸ਼੍ਰੋਮਣੀ Akali Dal ਦੇ ਉੱਤੇ ਬੰਦੀ ਸਿੰਘਾਂ ਨੂੰ ਲੈ ਕੇ ਕਈ ਸਵਾਲ ਖੜੇ ਕੀਤੇ ਗਏ। ਉਹਨਾਂ ਨੇ ਕਿਹਾ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਪਤਾ ਹੁੰਦਾ ਸੀ ਗੋਲੀ ਕਿੱਥੇ ਚੱਲਣੀ ਆ, ਤਾਂ ਹੀ ਉਹ ਸਮਾਗਮ ਦੇ ਵਿੱਚ ਨਹੀਂ ਜਾਂਦੇ ਸੀ। ਹੋਰ ਕੀ ਕੁਝ ਕਿਹਾ, ਤੁਹਾਨੂੰ ਵੀ ਸੁਣਾਉਂਦੇ ਹਾਂ।
Akali Dal ਦੀ ਮੀਟਿੰਗ ਚੱਲ ਰਹੀ ਹੈ, ਮੈਂ ਦੇਖ ਰਿਹਾ ਸੀ। ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ, ਖਾਸ ਤੌਰ Sukhbir Singh Badal ਜਿਹੜੇ ਪ੍ਰਧਾਨ ਨੇ, ਵੀ ਕਿਵੇਂ ਇਹ ਲੋਕ ਗੁੰਮਰਾਹ ਕਰ ਰਹੇ ਆ। ਇੱਕ ਪਾਸੇ ਤਾਂ ਇਹ 4 ਦਿਨ ਪਹਿਲਾਂ ਜੀਕੇ ਸਾਹਿਬ ਨੂੰ ਇਹਨਾਂ ਨੇ ਜੁਆਇਨ ਕਰਾਇਆ, ਤੇ ਉੱਥੇ ਜੁਆਇਨ ਕਿਸ ਗੱਲ ਤੇ ਕਰ ਰਹੇ ਆ ਜਾਂ ਕਰਾ ਰਹੇ ਆ? ਬੰਦੀ ਸਿੱਖ, ਜਿਹਨੂੰ ਇਹ ਬੰਦੀ ਸਿੱਖ ਕਹਿੰਦੇ ਆ, ਚੋਰ ਡਾਕੂ, ਮੈਂ ਤਾਂ ਉਹਨਾਂ ਨੂੰ ਲੁਟੇਰੇ ਕਹਿਣਾ। ਤੇ ਉੱਥੇ ਹੀ ਜੁਆਇਨ ਕਰਾਉਣ ਤੋਂ Sukhbir Singh Badal ਤੋਂ ਪਹਿਲਾਂ ਇਹਨਾਂ ਦੇ ਜਿਹੜੇ 2 ਨੰਬਰ ਦੇ ਲੀਡਰ ਨੇ Akali Dal 'ਚ, 2 ਨੰਬਰ ਤੇ ਨੇ ਭੂੰਦੜ ਸਾਹਿਬ, ਉਹ ਸੁਖਬੀਰ ਸਿੰਘ ਬਾਦਲ ਤੋਂ ਪਹਿਲਾਂ ਬੋਲਦੇ ਆ। ਆ ਸੁਣੋ ਕੀ ਬੋਲ ਰਹੇ ਆ ਉਹ, ਧਿਆਨ ਨਾਲ, ਮੈਂ ਵੀਡੀਓ ਵੀ ਪੋਸਟ ਕਰੂੰਗਾ ਇਹ, ਆ ਸੁਣਿਓ।
ਹੋ ਹੀ ਰਹੇ ਨੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਟੌਹੜਾ ਸਾਹਿਬ ਵਿੱਚ ਸਾਨੂੰ ਪਤਾ ਇੱਕ ਮਾਰਨ ਦੇ ਫੈਸਲੇ ਸੀ। ਰੋਜ਼ ਗੋਲੀ ਦਾ ਡਰ ਹੁੰਦਾ ਸੀ ਸਾਨੂੰ ਕਿ ਕਿਸ ਵੇਲੇ ਕੀ ਹੋ ਜਾਣਾ। ਸਾਰੇ ਲੀਡਰਾਂ ਤੇ ਗੋਲੀ ਚੱਲੀ ਵਾਰੀ ਵਾਰੀ, ਟੌਹੜਾ ਸਾਹਿਬ ਤੇ ਚੱਲੀ, ਤਲਵੰਡੀ ਸਾਹਿਬ ਤੇ ਚੱਲੀ, ਸੰਤ ਜੀ ਚਲੇ ਗਏ, ਬਾਦਲ ਸਾਹਿਬ ਅਸੀਂ ਬਚ ਗਏ, ਮੇਰੇ ਤੇ ਚੱਲੀ ਸੀ, ਬਾਦਲ ਸਾਹਿਬ ਤੇ ਕੁਦਰਤੀ ਉਧਰ ਚੱਲਣੀ ਸੀ, ਗਏ ਨਹੀਂ ਉੱਥੇ। ਇਸ ਕਰਕੇ ਉਹ ਜ਼ਮਾਨਾ ਵੀ ਦੇਖਿਆ। ਅੱਜ ਤੇ ਸਿਰਫ ਆਪਾਂ ਨੂੰ ਤੋੜ ਫੋੜ ਹੀ ਕਰਦੇ ਨਾ ਤੇ ਤੋੜ ਫੋੜ ਚੋਂ।
ਇਹ ਗੱਲ ਸੁਣ ਲਓ, ਇਹ ਕਹਿ ਰਹੇ ਆ ਬਈ ਉਸ ਵੇਲੇ ਅਸੀਂ ਅੱਤਵਾਦੀਆਂ ਦੇ ਵੇਲੇ, ਜਦੋਂ ਦੀ ਰਾਜੋਆਣੇ ਉਹਨਾਂ ਦੀ ਗੱਲ ਕਰਦੇ ਆ ਜਾਂ ਹੋਰ ਅੱਤਵਾਦੀਆਂ ਦੀ ਗੱਲ ਕਰਦੇ ਆ, ਵੀ ਉਸ ਵੇਲੇ ਬਾਦਲ ਸਾਹਿਬ ਤਾਂ ਬਚ ਗਏ, ਕੋਈ ਬਾਦਲ ਸਾਹਿਬ ਤਾਂ ਸ਼ੈਤਾਨ ਸੀ, ਉਹਨਾਂ ਨੂੰ ਪਤਾ ਹੁੰਦਾ ਸੀ, ਉਹ ਪ੍ਰੋਗਰਾਮ ਮਿਸ ਕਰ ਜਾਂਦੇ ਸੀ, ਜਾਂਦੇ ਨਹੀਂ ਸੀ। ਇਹਨਾਂ ਨੇ ਆਪ ਹੀ ਕਿਹਾ ਵੀ ਉਹ ਗਏ ਨਹੀਂ। ਭੂੰਦੜ ਸਾਹਿਬ ਕਹਿ ਰਹੇ ਮੇਰੇ ਤੇ ਗੋਲੀ ਚੱਲੀ, ਟੌਹੜਾ ਸਾਹਿਬ ਤੇ ਗੋਲੀ ਚੱਲੀ। ਉਦੋਂ ਬਾਅਦ ਜਿਹੜੇ ਸੰਤ ਲੌਂਗੋਵਾਲ ਸਾਹਿਬ ਦੀ ਗੱਲ ਕੀਤੀ, ਕਹਿੰਦੇ ਸੰਤ ਸਾਹਿਬ ਤਾਂ ਚਲੇ ਹੀ ਗਏ, ਤਲਵੰਡੀ ਸਾਹਿਬ ਤੇ ਗੋਲੀ ਚੱਲੀ, ਵੀ ਸਭ ਤੇ ਸਾਨੂੰ ਗੋਲੀਆਂ, ਸਾਨੂੰ ਡਰ ਹੁੰਦਾ ਸੀ ਉਦੋਂ ਮਾਰਨ ਦਾ। ਉਹ ਕੌਣ ਸੀ ਜੀ? ਇਹ ਦੱਸਣ, ਕਲੀਅਰ ਕਰਨ। ਅੱਜ ਇਹ ਮੀਟਿੰਗ ਚੱਲ ਰਹੀ ਹੈ Akali Dal ਦੀ, ਸਤਿਕਾਰਯੋਗ ਮੀਡੀਆ ਸਾਰਾ ਇਹ ਜਵਾਬ ਮੰਗੇ ਜਦੋਂ ਬਾਹਰ ਆਉਣਗੇ ਵੀ ਇਹ ਭੂੰਦੜ ਸਾਹਿਬ ਕਿਉਂਕਿ ਅੱਜ ਵੀ ਨਾਲ ਬੈਠੇ ਨੇ ਕੁਰਸੀ ਤੇ। ਤੇ ਇੱਕ ਪਾਸੇ ਇਹ ਜੁਆਇਨਿੰਗ Akali Dal ਇਸ ਕਰਕੇ ਕਹਿ ਰਿਹਾ ਏ ਵੀ ਬੰਦੀ ਸਿੱਖ ਅੱਤਵਾਦੀ ਅਸੀਂ ਛਡਾਉਣੇ ਆ। ਮੇਰਾ ਕਹਿਣ ਦਾ ਮਤਲਬ ਇਹ ਉਹ ਲੋਕ ਨੇ, ਜਦੋਂ ਇਹ ਜੇ ਕਿਸੇ ਨੂੰ ਮਾਰਿਆ ਜਾਂਦਾ ਸੀ ਉਹਦੇ ਭੋਗ ਤੇ ਬਾਦਲ ਸਾਹਿਬ ਉਹਨੂੰ ਸ਼ਹੀਦ ਕਹਿੰਦੇ ਸੀ, ਉਦੋਂ ਅਗਲੇ ਦਿਨ ਜਿਹਨੇ ਮਾਰਿਆ ਹੁੰਦਾ ਸੀ ਉਹਦੇ ਭੋਗ ਤੇ ਜਾ ਕੇ ਉਹਨੂੰ ਸ਼ਹੀਦ ਕਹਿੰਦੇ ਸੀ। ਮੈਂ ਤੁਹਾਨੂੰ ਅੱਗੇ ਉਦਾਹਰਨ ਕਈ ਦਿੱਤੇ ਭਾਈ ਸ਼ਮਿੰਦਰ ਸਿੰਘ ਉਹਨਾਂ ਦੇ, ਹੋਰਾਂ ਦੇ। ਅੱਜ ਗੱਲ ਇਹ ਸਪਸ਼ਟ ਹੁੰਦੀ ਆ। ਹੁਣ ਲੋਕੋ ਇਹ ਇੰਨੇ ਬਹਿਰੂਪੀਏ ਆ, ਤੁਸੀਂ ਦੱਸੋ ਇਹਨਾਂ ਦਾ ਕਰੋਗੇ ਕੀ?
ਇੱਥੇ ਆ ਕੇ ਕਹਿੰਦੇ ਆ ਜੀ ਇਹ, ਜਾਂ ਪਾਰਲੀਮੈਂਟ 'ਚ ਕਹਿੰਦੀ ਆ ਬੀਬੀ ਹਰਸਿਮਰਤ ਕੌਰ, ਅਸੀਂ ਸਿੱਖਾਂ ਦੀ ਲੜਾਈ ਲੜ ਰਹੇ ਹਾਂ ਜੀ, ਜਿਹੜੇ ਅੱਤਵਾਦੀਆਂ ਦੀ ਲੜਾਈ ਲੜ ਰਹੇ ਹਾਂ। ਆਹ ਦੇਖੋ, Sukhbir Singh Badal ਦੇ ਨਾਲ ਬੈਠ ਕੇ ਇਹ ਗੱਲ ਸੁਖਬੀਰ ਸਿੰਘ ਨੂੰ ਦੱਸੀ ਜਾ ਰਹੀ ਆ ਤੇ ਉਹ ਗੁੰਗਾ ਬਣ ਕੇ ਸੁਣ ਰਿਹਾ। ਤੇ ਕਿਉਂ? ਕਿਉਂਕਿ ਰਲਿਆ ਹੋਇਆ। ਸੋਚਦੇ ਆ ਵੀ ਲੋਕ ਯਾਰ, ਲੋਕ ਉਹ ਬਾਦਲ ਸਾਹਿਬ ਉਹ ਪੁਰਾਣੀਆਂ ਗੱਲਾਂ ਕਰਦੇ ਹੋ ਤੁਸੀਂ, ਲੋਕ ਸਭ ਸੁਣਦੇ ਆ, ਦੇਖਦੇ ਆ ਹੁਣ ਤੁਸੀਂ ਕੀ ਬੋਲ ਕੇ ਆਏ ਹੋ। ਉਹ ਕਈ ਵਾਰ ਪਿਛਲੇ ਪਿੰਡ 'ਚ ਹੋਰ ਬੋਲੇ ਹੁੰਦੇ ਸੀ, ਅਗਲੇ ਪਿੰਡ 'ਚ ਕੁਝ ਹੋਰ ਬੋਲ ਦਿੰਦੇ ਸੀ। ਹੁਣ ਨਹੀਂ ਇਹ ਚੱਲਣਾ। ਇਹ ਦੱਸਣਾ ਪਊ, ਸਾਫ਼ ਦੱਸੋ ਵੀ ਤੁਸੀਂ ਅੱਤਵਾਦੀਆਂ ਦੇ ਨਾਲ ਹੋ ਜਾਂ ਅੱਤਵਾਦੀਆਂ ਦੇ ਜੋ ਇਹ ਕਹਿ ਰਹੇ ਆ ਉਹਨਾਂ ਤੋਂ ਤੁਸੀਂ ਡਰਦੇ ਸੀ। ਇਹ ਗੱਲ ਸਾਫ਼ ਕਰੋ। ਕੌਂਕੇ ਸਾਹਿਬ ਦੀ ਇੱਕ ਵਾਰ ਵੀ ਤੁਸੀਂ ਗੱਲ ਕੀਤੀ? 15 ਸਾਲ ਤੁਸੀਂ ਮੁੱਖ ਮੰਤਰੀ ਰਹੇ, ਦੱਬ ਕੇ ਰੱਖੀ ਉਹਨਾਂ ਦੀ ਫਾਈਲ ਆ ਜਿਹੜੀ, ਕਿਉਂਕਿ ਸੱਚ ਆ ਭੁੰਦੜ ਸਾਹਿਬ ਬੋਲ ਰਹੇ ਆ। ਧੰਨਵਾਦ।
ਜਿਵੇਂ ਤੁਸੀਂ ਦੇਖਿਆ ਹੀ ਹੈ, Ravneet Bittu ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ। ਭੁੰਦੜ ਸਾਹਿਬ ਦੀ ਵੀ ਕਿਹਾ ਗਿਆ ਕਿ ਸਾਰੇ ਲੀਡਰਾਂ ਦੇ ਉੱਤੇ ਗੋਲੀਆਂ ਚੱਲੀਆਂ ਨੇ, ਪਰ ਗੋਲੀਆਂ ਕਿਹਨਾਂ ਵੱਲੋਂ ਚਲਾਈਆਂ ਗਈਆਂ ਨੇ, ਇਹ ਜਵਾਬ ਦੇਣ ਬਾਦਲ ਸਾਹਿਬ। ਹੁਣ ਸ਼੍ਰੋਮਣੀ Akali Dal ਇਸ ਜਵਾਬ ਦੇ ਉੱਤੇ ਆਪਣਾ ਕੀ ਪ੍ਰਤੀਕਰਮ ਸੁਣਾਉਂਦਾ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।